ਜੇ ਆਮ ਬੰਦਿਆਂ ਨੇ ਅਸੀਂ ਮੋਢਿਆਂ ਤੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਮੈਂ ਆਪਦੇ ਬੰਦੇ ਨਾਲ ਇਕੱਠੇ ਕਰਕੇ ਹਥਿਆਰ ਚੁੱਕ ਕੇ ਅਸੀਂ ਇਹਨਾਂ ਬੰਦਿਆਂ ਦੇ ਬਰਖਲਾਫ ਹੋ ਜਾਣਾ ਜੇ, ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ, ਮੁੜ ਕੇ ਨਾ ਆਖੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ।
ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ? ਕਿਹੜੇ ਸਮਗਲਰ ਫੜੇ ਜਾ ਰਹੇ ਆ? ਕਿੰਨੇ ਕੁ ਬੰਦੇ ਫੜੇ ਜਾ ਰਹੇ ਆ? ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾਂ ਮਹੀਨਾ ਭਰਦੇ ਸੀ, ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ।
ਅਸੀਂ ਦਿਖਾ ਰਹੇ ਹਾਂ ਕਿ ਜ਼ੀਰਾ ਦੀ ਤਸਵੀਰ ਹੈ। ਇੱਕ ਤਸਵੀਰ ਅਜਿਹੀ ਸਾਹਮਣੇ ਆਈ ਕਿ ਜੋ ਨੌਜਵਾਨ ਹੈ, ਇਹ ਨੌਜਵਾਨ ਦਾ ਸਿਵਾ ਇਹ ਬਲ ਰਿਹਾ ਹੈ।
ਹੂੰ
ਇਹ ਬਲਦੇ ਸਿਵੇ ਕੋਲ ਜੋ ਲੋਕ ਖੜੇ ਸੀ, ਇਸ ਦੇ ਪਿਤਾ ਸੀ, ਇਸ ਦੇ ਚਾਚਾ ਸੀ ਜਾਂ ਇਸ ਦੇ ਹੋਰ ਰਿਸ਼ਤੇਦਾਰ ਸੀ, ਉਹਨਾਂ ਦੀਆਂ ਗੱਲਾਂ ਅਜਿਹੀਆਂ ਸਨ ਜਿਸ ਤੋਂ ਬਾਅਦ ਮੈਨੂੰ ਲੱਗਦਾ ਕਿ ਪੰਜਾਬ ਦਾ ਹਰ ਅਮਨ ਪਸੰਦ, ਪੰਜਾਬ ਨੂੰ ਅੱਗੇ ਦੇਖਣ ਵਾਲੇ ਬੰਦੇ ਨੂੰ ਆਪਣੇ ਮੱਥੇ ਤੇ ਹੱਥ ਮਾਰ ਲੈਣਾ ਚਾਹੀਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਨਿਰਾਸ਼ਾ ਕਰਨ ਵਾਲੀ ਖਬਰ ਕੀ ਹੈ।
ਹੂੰ ਹੂੰ ਹੂੰ
ਇਹ ਜੋ ਨੌਜਵਾਨ ਮਰਿਆ ਨਾ, ਇਸ ਦੇ ਦੋ ਬੱਚੇ ਨੇ, ਪੰਜ ਭੈਣ ਭਰਾ ਸੀਗੇ, ਇਕਲੌਤਾ ਭਰਾ ਸੀਗਾ। ਹੁਣ ਘਰ ਦੇ ਵਿੱਚ ਚਾਰ ਭੈਣਾਂ ਬਚੀਆਂ ਨੇ, ਦੋ ਇਹਦੇ, ਇੱਕ ਬੇਟਾ 9 ਸਾਲ ਦਾ ਤੇ ਇੱਕ 14 ਸਾਲ ਦੀ ਲੜਕੀ ਹੈ।
ਅੱਛਾ। ਹੂੰ ਹੂੰ ਅਸੀਂ ਉਹ ਤਸਵੀਰ ਵੀ ਦੇਖ ਰਹੇ ਸੀ, ਤੁਹਾਨੂੰ ਇਹ ਤਸਵੀਰ ਦਿਖਾ ਦੀ ਜਤਨ, ਜਦੋਂ ਇਸ ਦਾ ਸੰਸਕਾਰ ਹੋ ਰਿਹਾ ਸੀ ਤਾਂ ਇਸ ਦੇ ਬੇਟੇ ਨੂੰ ਇਹ ਵੀ ਨਹੀਂ ਪਤਾ ਸੀ ਕਿ ਆਖਿਰਕਾਰ ਇਸ ਦਾ ਮਾਇਨਾ ਕੀ ਹੈ।
ਹੂੰ
ਉਸ ਨੂੰ ਸਿਰਫ ਇਹ ਪਤਾ ਸੀ ਕਿ ਮੇਰਾ ਪਿਓ ਇਸ ਦੁਨੀਆ ਤੋਂ ਚਲਾ ਗਿਆ, ਲੋਕ ਰੋ ਰਹੇ ਹੈ, ਤੇ ਉਸ ਨੂੰ ਉਸ ਬੱਚੇ ਦੇ ਮੋਢੇ ਤੇ ਹੱਥ ਰੱਖ ਕੇ ਕਈ ਲੋਕ ਲੈ ਕੇ ਜਾ ਰਹੇ ਕਿ ਚੱਲ ਆ ਪੁੱਤ ਚੱਲੀਏ।
ਹੂੰ ਬਿਲਕੁਲ, ਹਾਂ,
ਪਰ ਉੱਥੇ ਜੋ ਬਜ਼ੁਰਗ ਖੜੇ ਸੀ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਜੇ ਤੁਸੀਂ ਸੁਣੀਏ, ਉਹ ਬੇਹੱਦ ਝੰਜੋੜਨ ਵਾਲੀਆਂ ਨੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਦੋਂ ਪੰਜਾਬੀ ਇਹ ਕਹਿਣ ਲੱਗ ਜਾਣ ਕਿ ਤੁਸੀਂ ਪਰੇ ਹੋ ਜਾਓ, ਅਸੀਂ ਫੇਰ ਨਾ ਇਹ ਕਹਿਣਾ ਕਿ ਜੇਕਰ ਅਸੀਂ ਮੋਢਿਆਂ ਤੇ ਬੰਦੂਕਾਂ ਚੱਕ ਲਈਆਂ, ਅਸੀਂ ਹਥਿਆਰ ਬੰਦ ਹੋ ਗਏ, ਕਿਉਂਕਿ ਤੁਸੀਂ ਤਾਂ ਕੁਝ ਕਰਨਾ ਨਹੀਂ, ਪਰ ਸਾਡੇ ਮੋਢਿਆਂ ਦੇ ਉੱਪਰ ਸਾਡੇ ਬੱਚਿਆਂ ਦੀਆਂ ਲਾਸ਼ਾਂ ਸਿਵਿਆਂ ਤੱਕ ਪਹੁੰਚ ਰਹੀਆਂ ਨੇ, ਇਸ ਕਰਕੇ ਸਾਨੂੰ ਹਥਿਆਰ ਚੁੱਕਣ ਤੇ ਮਜਬੂਰ ਨਾ ਕਰੋ।
ਹੂੰ ਹੂੰ ਹੂੰ
ਇਹ ਕਿੰਨੀ ਗੰਭੀਰ ਗੱਲ ਹੋ ਸਕਦੀ ਹੈ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਫਿਰ ਅੱਕਿਆ ਕੀ ਨਾ ਕਰਦਾ।
ਹੂੰ
ਤੇ ਉਹ ਕਹਿੰਦੇ ਅਸੀਂ ਸਰਕਾਰਾਂ ਨੂੰ ਲੱਖ ਵਾਰ ਕਹਿ ਚੁੱਕੇ ਆ ਕਿ ਨਸ਼ਾ ਖਤਮ ਕਰ ਦਿਓ, ਅਸੀਂ ਤੁਹਾਡੇ ਨਾਲ ਹੈ।
ਹੂੰ ਹਾਂ
ਹੁਣ ਜਾਂ ਤਾਂ ਸਰਕਾਰ ਇੱਕ ਗੱਲ ਕਹਿ ਦੇਵੇ ਕਿ ਸਾਡੇ ਤੋਂ ਜਾਂ ਤਾਂ ਨਸ਼ਾ ਖਤਮ ਨਹੀਂ ਹੋ ਰਿਹਾ, ਜਾਂ ਕਹਿ ਦੇਵੇ ਕਿ ਅਸੀਂ ਨਸ਼ਾ ਖਤਮ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ
ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਜਾਂ ਤਾਂ ਇਹ ਖਤਮ ਕਰ ਸਕਦੇ ਆ, ਕਰਨਾ ਨਹੀਂ ਚਾਹੁੰਦੇ, ਜਾਂ ਫਿਰ ਇਹਨਾਂ ਤੋਂ ਹੋ ਨਹੀਂ ਰਿਹਾ।
ਕਰਨਾ ਚਾਹੁੰਦੇ, ਬਿਲਕੁਲ। ਹੂੰ ਹੂੰ
ਸਰਕਾਰ ਬਣਾਉਣ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ 1 ਮਹੀਨੇ 'ਚ ਖਤਮ ਕਰ ਦਾਂਗੇ, 4 ਮਹੀਨਿਆਂ 'ਚ ਖਤਮ ਕਰ ਦਿਓ, 4 ਸਾਲ ਵੀ ਚਲੇ ਗਏ।
ਹੂੰ ਹਾਂ, ਪਰ ਜਤਿਨ ਇਹ ਹੈ ਨਾ ਕਿ ਸਾਨੂੰ ਸਮੱਸਿਆ ਕਿੱਥੇ ਆ ਰਹੀ ਹੈ। ਮੈਂ ਇਹ ਕਹਿੰਦਾ ਕਿ ਮੈਨੂੰ ਕੋਈ ਸਮੱਸਿਆ ਹੈਗੀ, ਮੇਰੇ ਤੋਂ ਨਹੀਂ ਸੰਭਲ ਰਹੀ, ਮੈਂ ਜਾ ਕੇ ਕਹਾਂ ਕਿ ਦੇਖੋ ਭਾਈ ਮੇਰੇ ਤੋਂ ਨਹੀਂ ਹੋ ਰਿਹਾ ਇਹ, ਪਰ ਤੁਸੀਂ ਮੰਨ ਵੀ ਨਹੀਂ ਰਹੇ ਤੇ ਨੌਜਵਾਨਾਂ ਦੀਆਂ ਲਾਸ਼ਾਂ ਮੋਢਿਆਂ ਤੇ ਉੱਠ ਵੀ ਰਹੀਆਂ ਨੇ।
ਹੂੰ ਹੂੰ
ਸਭ ਤੋਂ ਦਿਲ ਤੋੜਨ ਵਾਲੀ ਗੱਲ ਇਹ ਹੈ ਕਿ ਜਦੋਂ ਇੱਕ ਪਿਓ ਨੂੰ ਸਿਵੇ ਕੋਲ ਖੜ ਕੇ ਆਪਣੇ ਬੱਚੇ ਦੇ ਜਾਣ ਦਾ ਦੁੱਖ ਮਨਾਉਣਾ ਚਾਹੀਦਾ ਸੀ, ਉਹ ਪਿਓ, ਉਹ ਚਾਚਾ, ਉਹ ਤਾਇਆ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਅਸੀਂ ਜੇਕਰ ਮੋਢਿਆਂ ਤੇ ਬੰਦੂਕਾਂ ਚੱਕ ਲਈਆਂ ਤਾਂ ਫਿਰ ਸਰਕਾਰ ਸਾਨੂੰ ਨਾ ਕਹੇ ਕਿ ਅਸੀਂ ਅੱਤਵਾਦੀ ਹੋ ਗਏ।
ਹੂੰ
ਉਹ ਇਹ ਸਿੱਧੇ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇਕਰ ਤੁਸੀਂ ਪਹਿਲਗਾਮ ਵਾਲਾ ਅਟੈਕ ਸੀਗਾ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦਾ ਕੁਝ ਦੇ ਰਹੇ ਸੀ ਉਹ।
ਬਿਲਕੁਲ, ਹਾਂ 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 ਬਿਲਕੁਲ ਬਿਲਕੁਲ ਬਿਲਕੁਲ। ਉਹ ਗੱਲ ਦੇਖੋ ਨਾ, ਇਹੀ ਹੈ, ਕਹਿੰਦੇ ਜਾਂ ਤਾਂ ਸਰਕਾਰ ਕੁਝ ਕਰ ਲਵੇ, ਉਹਨਾਂ ਦਾ ਇੱਕ ਸਰਕਾਰ ਤੋਂ ਰੋਸਾ ਨਹੀਂ ਹੈ।
ਜੀ। ਹੂੰ
ਕਹਿੰਦੇ ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਭਾਵੇਂ ਪੰਜਾਬ ਦੀ ਸਰਕਾਰ ਹੋਵੇ।
ਹੂੰ ਜੀ
ਹੁਣ ਲੋਕੀ ਗੱਲਾਂ ਇਹ ਕਰਦੇ ਨੇ, aam aadmi party ਚੋਂ ਗੱਲਾਂ ਆਉਂਦੀਆਂ ਕਿ ਨਸ਼ਾ ਸਾਡੀ ਦੇਣ ਨਹੀਂ ਹੈ, ਪੁਰਾਣੀਆਂ ਸਰਕਾਰਾਂ ਦੀ ਦੇਣ ਹੈ।
ਹੂੰ ਜੀ
ਉਹ ਭਲੇ ਮਾਨਸੋ, ਇਹ ਵੀ ਤਾਂ ਦੇਖੋ, ਜੇ ਨਸ਼ਾ ਪੁਰਾਣੀਆਂ ਸਰਕਾਰਾਂ ਦੀ ਦੇਣ ਹੈ ਤੇ ਉਹਨਾਂ ਨੂੰ ਲੋਕਾਂ ਨੇ ਪੰਜਾਬ ਤੋਂ ਦਫਾ ਵੀ ਕਰਤਾ। ਉਹਨੂੰ ਦਫਾ ਹੀ ਕਹਾਂਗੇ।
ਹਾਂ, ਮੰਨ ਲਓ ਕਿ ਉਹਨਾਂ ਨੇ ਦਿੱਤਾ ਸੀ
ਤੁਹਾਨੂੰ 92 ਸੀਟਾਂ ਤਾਂ ਹੀ ਦਿੱਤੀਆਂ ਨੇ ਕਿਉਂਕਿ ਦਫਾ ਕੀਤਾ ਹੈ ਵਿਰੋਧੀਆਂ ਨੂੰ।
ਜੀ।
ਜੀ, ਤੇ ਇਹ ਜੋ ਤਸਵੀਰ ਤੁਹਾਨੂੰ ਦਿਖਾਣਾ, ਇਸ ਕਰਕੇ ਪਹਿਲੀ ਤਸਵੀਰ ਅਸੀਂ ਇਸੇ ਕਰਕੇ ਰੱਖੀ ਹੈ ਕਿਉਂਕਿ ਇਸ ਸਿਵੇ ਦੇ ਨਾਲ ਇਹ ਤਸਵੀਰ ਛਾਪਣ ਦਾ ਮਕਸਦ ਇਹ ਨਹੀਂ ਹੈ ਕਿ ਅਸੀਂ ਤੁਹਾਡੇ ਸਾਹਮਣੇ ਕੋਈ ਅਜਿਹੀ ਤਸਵੀਰ ਪੇਸ਼ ਕਰੀਏ ਜਿਸ ਕਰਕੇ ਤੁਸੀਂ ਪਰੇਸ਼ਾਨ ਹੋਵੋ। ਪਰੇਸ਼ਾਨ ਹੋਣ ਦੀ ਲੋੜ ਇਸ ਕਰਕੇ ਹੈ ਕਿਉਂਕਿ ਇਸ ਪਿੰਡ ਦਾ ਨੌਜਵਾਨ ਜਦੋਂ ਗਿਆ, ਸਿਵੇ ਕੋਲ ਖੜੇ ਲੋਕਾਂ ਨੇ ਅਜਿਹੀਆਂ ਗੱਲਾਂ ਕਹੀਆਂ ਜੋ ਤੁਸੀਂ ਸੁਣੋਗੇ ਤਾਂ ਫਿਰ ਤੁਸੀਂ ਕਹੋਗੇ ਕਿ ਸ਼ਾਇਦ ਅਸੀਂ ਉਹ ਪੰਜਾਬ ਦੀ ਇਮੇਜਿਨੇਸ਼ਨ ਕਰਕੇ ਬੈਠੇ ਹਾਂ ਜੋ ਸ਼ਾਇਦ ਕਹਿੰਦੇ ਨੇ ਕਿ ਸੋਨੇ ਦੀ ਚਿੜੀ ਹੋਏਗਾ, ਪਰ ਸਾਡੇ ਉੱਪਰ ਚਿੱਟੇ ਦਾ ਧੱਬਾ ਅਜਿਹਾ ਹੈ। ਉਹ ਇਹਨਾਂ ਲੋਕਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਤੁਹਾਨੂੰ ਲੱਗੇਗਾ ਕਿ ਅਸੀਂ ਕਿਸ ਸਿਚੁਏਸ਼ਨ ਦੇ ਵਿੱਚ ਇਸ ਸਮੇਂ ਖੜੇ ਹਾਂ। ਇਹਨਾਂ ਦੀ ਗੱਲਾਂ ਜ਼ਰੂਰ ਸੁਣਨੀਆਂ ਚਾਹੀਦੀਆਂ ਤੁਹਾਨੂੰ।
ਮੱਲਾਂ ਵਾਲੇ ਆਇਆ, ਉੱਥੇ ਖੜੇ ਬਾਜ਼ਾਰ ਦੇ ਵਿੱਚ ਸਾਈਆਂ ਦੇ ਮੁੰਡੇ ਆਖਣ ਡੇ ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ 20 ਗੁਣੇ ਚੰਗਾ ਵਾ। ਹੈਂ, ਉਧਰ ਲੈਣ ਜਾਂਦੇ ਆ। ਮੈਂ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਵੀ ਮੇਰੇ ਕੋਲੇ ਮਾਲ ਚੰਗਾ ਵਾ। ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਊ ਇਹ ਗੱਲ ਦਾ।
ਵੀ ਚਾਹੇ ਤੇ ਇਹਨਾਂ ਨੂੰ ਚੁੱਕ ਲਓ, ਸਹੂਲਤਾਂ ਤੇ ਇਹ ਬੰਦ ਕਰਾ ਦਿਓ, ਤੇ ਚਾਹੇ ਅਸੀਂ ਹਥਿਆਰ ਚੁੱਕ ਲੈਣੇ ਜੇ ਆਮ ਬੰਦਿਆਂ ਨੇ, ਅਸੀਂ ਮੋਢਿਆਂ ਤੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ। ਮੈਂ ਆਪਦੇ ਬੰਦੇ ਨਾਲ ਇਕੱਠੇ ਕਰਕੇ ਹਥਿਆਰ ਚੁੱਕ ਕੇ ਅਸੀਂ ਇਹਨਾਂ ਬੰਦਿਆਂ ਦੇ ਬਰਖਲਾਫ ਹੋ ਜਾਣਾ ਜੇ, ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ, ਮੁੜ ਕੇ ਨਾ ਆਖੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ।
ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ? ਕਿਹੜੇ ਸਮਗਲਰ ਫੜੇ ਜਾ ਰਹੇ ਆ? ਕਿੰਨੇ ਕੁ ਬੰਦੇ ਫੜੇ ਜਾ ਰਹੇ ਆ? ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾਂ ਮਹੀਨਾ ਭਰਦੇ ਸੀ, ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ।